ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਕਰਦੀ ਸੀ ਪੋਚਾ, ਸਰ੍ਹੋਂ ਸਬਜ਼ੀ ਬਣਾ ਕੇ ਆਪਾਂ ਪਾਣੀ ਫੜਾਤਾ। ਤੇ ਆਪਾਂ ਆਪਦੇ ਕੰਮ ਸਾਰੇ ਖੁਦ ਕਰਦੇ ਹਾਂ, ਨਾਲ ਹੀ ਕਰਾਉਂਦੇ ਹੁੰਦੇ ਸਾਰਾ ਕੰਮ। ਤੇ ਬਹੁਤ ਖੁਸ਼ੀ ਮਿਲਦੀ ਹੈ ਆਪਦਾ ਕੰਮ ਕਰਨ 'ਚ। ਤੇ ਕੋਈ ਆਪਦਾ ਕੰਮ ਕਰਨਾ ਕੋਈ ਔਖਾ ਨਹੀਂ ਲੱਗਦਾ ਹੈਗਾ। ਕੋਈ ਕੰਮ ਕਰਨਾ ਜ਼ਿੰਦਗੀ 'ਚ ਕੁਛ ਨਹੀਂ ਔਖਾ ਲੱਗਦਾ। ਆਪਾਂ ਪੋਚਾ ਕਰੀ ਜਾਂਦੇ ਹਾਂ। ਜੇ ਮਿਹਨਤ ਕਰਾਂਗੇ ਤਾਂ ਹੀ ਫਲ ਮਿਲਦਾ ਵਾ ਅੱਗੇ।
ਹਾਂਜੀ, ਜਿਵੇਂ ਬਈ ਆਪਾਂ ਤੁਹਾਨੂੰ ਅੱਜ ਜਿਵੇਂ ਪਸ਼ੂ ਹੀਟ 'ਚ ਆਉਂਦਾ, ਜਿਵੇਂ ਤਾਰਾਂ ਨਾ ਇਸ ਤਰ੍ਹਾਂ ਹੋਣ, ਜਿਵੇਂ ਕਿ ਆਹ ਨੇਗੀਆਂ, ਇਹ ਆਪਣੀ ਮੱਝ ਦੀਆਂ ਤਾਰਾਂ ਸਹੀ ਨਹੀਂ ਹੈਗੀਆਂ, ਘਸਮੈਲੀਆਂ ਨੇਗੀਆਂ। ਤੇ ਇਹਦੇ ਜੇ ਆਪਾਂ ਸੀਮਨ ਰਖਵਾਵਾਂਗੇ ਤਾਂ ਇਹਨੇ ਸੀਮਨ ਠਹਿਰਨਾ ਨਹੀਂ ਹੈਗਾ, ਜਾਣੀ ਗੱਭਣ ਨਹੀਂ ਰਹਿਣਾ ਹੈਗਾ। ਤੇ ਇਸ ਲਈ ਆਪਾਂ ਇਹਨੂੰ ਥੋੜ੍ਹੀ ਜਿਹੀ ਇਨਫੈਕਸ਼ਨ ਹੈਗੀ ਹੈ, ਘਸਮੈਲੀਆਂ ਨੇਗੀਆਂ। ਤੇ ਇਹਦੇ ਆਪਾਂ ਰਖਾਵਾਂਗੇ ਅੰਦਰ ਟਿਊਬ ਵਗੈਰਾ ਰਖਾਉਣੇ ਹੈਗੇ ਤਾਂ ਕਿ ਸਾਫ਼ ਹੋ ਜਾਣ। ਅੱਗੇ ਵਾਸਤੇ ਮਾੜੀ ਮੋਟੀ ਸੋਜ ਹੁੰਦੀ ਜਿਹੜੀ ਬੱਚੇਦਾਨੀ 'ਚ, ਉਹ ਕਲੀਅਰ ਹੋ ਜੂਗੀ ਇਹਦੀ। ਤੇ ਇਹ ਚੀਜ਼ਾਂ ਦਾ ਬਈ ਆਪਾਂ ਨੂੰ ਕੋਈ ਲੇਬਰ ਰੱਖਾਂਗੇ ਉਹ ਨਹੀਂ ਦੱਸਦੀ, ਆਪਾਂ ਨੂੰ ਆਪ ਖੁਦ ਕੰਮ ਆਪ ਆਪਦਾ ਦੇਖਣਾ ਪੈਂਦਾ ਤੇ ਕਰਨਾ ਪੈਂਦਾ ਹੈਗਾ। ਤੇ ਅੱਜ ਇਹ ਹੀਟ 'ਚ ਦੇਖੋ, ਇਹਨੂੰ ਬੇਚੈਨੀ ਲੱਗੀ ਪਈ ਸੀ। ਤੇ ਆਹ ਦੇਖੋ, ਮੈਂ ਦੁੱਧ ਵੀ ਢਲਾਤਾ ਅੱਜ ਮੇਰੇ ਤੋਂ ਇਹਨੇ। ਤੇ ਆਪਾਂ ਦੇਖੋ, ਜੇ ਮੇਰੇ ਤੋਂ ਕਈ ਵਾਰ ਨਾ ਚੱਕਿਆ ਜਾਵੇ ਗੋਹਾ, ਕਈ ਵਾਰ ਚਲੋ ਕਿਸੇ ਨੂੰ ਕੁਛ ਵੀ ਦੁਖਣ ਲੱਗ ਜਾਂਦਾ, ਇਹਦੇ 'ਚ ਤੁਸੀਂ ਹਾਸੀ ਮਜ਼ਾਕ ਕੁਛ ਵੀ ਮਜ਼ਾਕ ਵੀ ਉਡਾਉਂਦੇ ਨੇ ਜੀ। ਚਲੋ ਆਪ ਉਹੀ ਗੱਲ ਆ, ਲੇਬਰ ਆਪਾਂ ਨਹੀਂ ਰੱਖਦੇ, ਆਪਾਂ ਆਪਦਾ ਖੁਦ ਦਾ ਕੰਮ ਆਪ ਕਰਦੇ ਆਂਗੇ। ਤੇ ਇਸ ਲਈ ਇਹ ਸਿੱਟ ਕੇ ਆਉਣਗੇ ਹੁਣ ਅੱਜ ਗੋਹਾ। ਤੇ ਬਸ ਆਪਣਾ ਇੱਧਰੋਂ ਕੰਪਲੀਟ ਹੋ ਗਿਆ ਕੰਮ। ਤੇ ਜੇ ਹੁਣ ਆਪਾਂ ਇੱਥੇ ਕੋਈ ਕੰਮ ਵਾਲਾ ਰੱਖਾਂਗੇ ਨਾ, ਤਾਂ ਉਹਨੇ ਆਪਾਂ ਨੂੰ ਐਂ ਦੱਸਣਾ ਵੀ ਆਹ ਪਸ਼ੂ ਤਾਰਾਂ ਦੇਈ ਜਾਂਦਾ ਜੀ, ਦੇਖੋ ਤੁਸੀਂ। ਨਾ ਉਹਨੇ ਆਪਣੇ ਜਿੰਨੀ ਜਣੀ ਕੇਰਾਂ ਗੋਹਾ ਸਿੱਟਤਾ ਤੇ ਦੁਬਾਰਾ ਜਿਵੇਂ ਹੁਣ ਆਪਾਂ 9:30 ਵਜੇ ਤੱਕ ਗੋਹਾ ਚੱਕੀ ਜਾਂਦੇ ਹੈਗੇ, ਤੇ ਫਿਰ ਉਹਨੇ ਨਾ ਗੋਹਾ ਚੱਕਣਾ ਹੈਗਾ। ਤੇ ਆਪਾਂ ਨੂੰ ਹੁਣ ਜਿਵੇਂ ਕੇਰਾਂ ਸਾਰਾ ਕਲੀਅਰ ਕਰ ਜਾਂਗੇ, ਪਹਿਲਾਂ ਕੱਖ ਵੱਢਣ ਵਾਗੇ, ਤਾਂ ਕਰਕੇ ਆਪਣੇ ਤੋਂ ਪਹਿਲਾਂ ਕੁਛ ਤਾਂ ਮੈਂ ਸਿੱਟਿਆ ਹੀ, ਕੁਛ ਮੈਂ ਹੁਣ ਉਧਰ ਰੋਟੀ ਟੁੱਕ ਕਰਨਾ, ਕੁਛ ਚਲੋ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ ਕਿਸੇ ਨੂੰ। ਅਸੀਂ ਰਲ ਮਿਲ ਕੇ ਆਪਦਾ ਕੰਮ ਆਪ ਖੁਦ ਕਰਦੇ ਹਾਂ, ਨਾ ਕਿ ਲੇਬਰ ਰੱਖਦੇ ਆਂਗੇ। ਤੇ ਐਵੇਂ ਨਹੀਂ ਇੱਥੇ ਤੱਕ ਆਇਆ ਗਿਆ ਜੀ, ਬਹੁਤ ਮਿਹਨਤ ਲੱਗਦੀ ਹੈ ਇਹ ਕੰਮ ਨੂੰ, ਐ ਨਹੀਂ ਹੈਗਾ। ਚਲੋ ਠੀਕ ਹੈ, ਲੇਬਰ ਵੀ ਰੱਖ ਲੈਂਦੇ ਆਂਗੇ, ਪਰ ਬਹੁਤ ਨਤੀਜੇ ਭੁਗਤਣੇ ਪੈਂਦੇ ਨੇ ਲੇਬਰ ਕਰਕੇ। ਤੇ ਆਪਾਂ ਲੇਬਰ ਨਹੀਂ ਰੱਖ ਸਕਦੇ, ਜੋ ਆਪਾਂ ਲੇਬਰ ਨੂੰ ਦੇਣਾ ਉਹ ਆਪਾਂ ਨੂੰ ਖੁਦ ਬਚਤ ਹੋ ਜਾਂਦੀ ਹੈ। ਤੇ ਆਪਾਂ ਆਪਦੇ ਕੰਮ ਖੁਦ ਆਪ ਕਰਦੇ ਆਂਗੇ। ਤੇ ਚਲੋ ਨਾਲੇ ਵਧੀਆ ਸਰੀਰ ਬਣਿਆ ਰਹਿੰਦਾ ਗਾ ਤੇ ਨਾਲੇ ਆਪਦੀ ਮਿਹਨਤ। ਤੇ ਹੁਣ ਕਈ ਲਾ ਲਓ, ਬੱਚੇ ਲਾ ਲਓ, ਕਿਵੇਂ ਵੀ ਲਾ ਲਓ, ਬਾਹਰ ਜਾ ਕੇ ਵੀ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਤਾਂ ਕੰਮ ਕਰਦੇ ਨੇਗੇ।
ਕੋਈ ਵੀ ਕੰਮ ਮਿਲ ਜੇ ਉਹੀ ਕਰਨਾ ਪੈਂਦਾ। ਅਤੇ ਇਹ ਆਪਣਾ ਆਪਦਾ ਖੁਦ ਦਾ ਕੰਮ ਹੈ, ਕਿਸੇ ਦੀ ਗੁਲਾਮੀ ਕਰਨ ਨਾਲੋਂ ਆਪਾਂ ਆਪਦਾ ਕੰਮ ਆਪ ਕਰਨ 'ਚ ਵਧੀਆ ਰਹਿੰਦੀ ਹੈ ਗੱਲਬਾਤ, ਕਿਸੇ ਦੀ ਗੁਲਾਮੀ ਕਰਨ ਨਾਲੋਂ ਤਾਂ। ਅਤੇ ਟੋਕਾ ਵਗੈਰਾ ਆਪਣਾ ਕੀਤਾ ਪਿਆ, ਬਸ ਇੱਕ ਆਪਣੀ ਰਹਿੰਦੀ ਅੱਜ ਤੂੜੀ ਤਾੜੀ ਕੱਢਣ ਵਾਲੀ ਰਹਿੰਦੀ ਹੈਗੀ ਅਤੇ ਦਾਣਾ ਭਿਉਣ ਵਾਲਾ ਰਹਿੰਦਾ ਅਤੇ ਇੰਨਾ ਕੁ ਕੰਮ। ਬਾਕੀ ਧੂੰਆਂ ਆਪਾਂ ਜ਼ਰੂਰ ਕਰਦੇ ਹਾਂ। ਆਪਣੇ ਮੱਛਰ ਹੈ ਜੀ ਖੇਤਾਂ ਕਰਕੇ, ਕਈਆਂ ਵੀਰਾਂ ਕਹਿੰਦੇ ਸਾਡੇ ਮੱਛਰ ਹੈ ਨਹੀਂ, ਪਿੰਡ 'ਚ ਜ਼ਰੂਰ ਹੋਣਾ ਹੈਗਾ ਵੀ ਨਹੀਂ ਹੋਵੇ, ਪਰ ਆਪਣੇ ਹੈ। ਅਤੇ ਆਪਾਂ ਨੂੰ ਕੇਰਾਂ ਧੂੰਆਂ ਕਰਨਾ ਪੈਂਦਾ, ਹੁਣ ਤਾਂਹੀਓ ਬੈਠੀਆਂ ਨੇਗੀਆਂ। ਅਤੇ ਤਾਂ ਕਰਕੇ ਕਹਿੰਦੇ ਆ ਜੀ ਮਿਹਨਤ ਦਾ ਫਲ ਕਦੇ ਨਾ ਕਦੇ ਤਾਂ ਮਿਲਦਾ ਹੀ ਹੈ। ਕਹਿੰਦੇ ਹੁੰਦੇ ਨੇਗੇ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣਦਾ ਹੀ ਹੈਗਾ, 12 ਮਹੀਨਿਆਂ ਬਾਅਦ ਲਾ ਲਓ, ਕਦੇ ਤਾਂ ਰੱਬ ਸੁਣਦਾ ਹੀ ਹੈਗਾ। ਅਤੇ ਆਪਣੀ ਕਦੇ ਤਾਂ ਰੱਬ ਬਹੁਤ ਸੁਣੀ ਆ, ਪਰ ਆਪਾਂ ਇਹ ਨਹੀਂ ਰੱਬ ਦੇ ਕੋਈ ਸ਼ਿਕਾਇਤ ਨਹੀਂ ਹੈਗੀ, ਬਹੁਤ ਵਧੀਆ ਪਰਮਾਤਮਾ ਨੇ ਸੁਣੀ ਹੋਈ ਆ ਆਪਣੀ। ਅਤੇ ਆਪਾਂ ਨੂੰ ਇਹੀ ਬਚਤ ਹੈ ਜੀ ਜਿਹੜੀ ਆਪਾਂ ਆਪ ਖੁਦ ਆਪਦੇ ਕੰਮ ਆਪ ਕਰ ਲੈਂਦੇ ਹੈਗੇ। ਅਤੇ ਨਹੀਂ ਤਾਂ ਫਿਰ ਪਤਾ ਹੀ ਹੈ ਖਰਚੇ ਬਹੁਤ ਜ਼ਿਆਦਾ ਨੇਗੇ ਅੱਜ ਕੱਲ੍ਹ, ਮਹਿੰਗਾਈ ਹੈਗੀ। ਜੇ ਹੁਣ ਆਪਾਂ ਆਪਦੇ ਇੱਥੇ ਹੀ ਲੇਬਰ ਲਾ ਲਓ ਰੱਖ ਲਈਏ, ਮੈਂ ਅੰਦਰ ਕੰਮ ਸਾਫ਼ ਸਫਾਈਆਂ ਨੂੰ ਕੰਮ ਕਰਨ ਵਾਲੇ ਰੱਖ ਲਈਏ, ਫਿਰ ਆਪਾਂ ਨੂੰ ਕੁਛ ਨਹੀਂ ਬਚਦਾ ਦੇਖੋ। ਅਤੇ ਆਪਾਂ ਇਹੀ ਬਚਤਾਂ ਕਰ ਕਰਕੇ ਚਲੋ ਪਰਮਾਤਮਾ
ਫਿਰ ਉੱਥੇ ਮਿਲਾਵਟ ਫਿਰ ਦੁੱਧ ਪਿਓਰ ਆ।
ਹੈਂ।
ਉਹਦੇ ਦੁੱਧ 'ਚ ਮਿਲਾਵਟਾਂ ਕਰ ਕਰ ਹੀ ਪਿਆਊਗਾ।
ਹਾਂ, ਬਚਤ ਦਾ ਮਾਰਾ, ਉਹੀ ਤਾਂ ਗੱਲ ਹੈ, ਫਿਰ ਮਿਲਾਵਟਾਂ ਕਰ ਕਰ ਵੇਚਦਾ ਹੈਗਾ ਅਗਲਾ, ਜਦੋਂ ਉਹਨਾਂ ਦਾ ਖਰਚਾ ਨਿਕਲਦਾ ਨਹੀਂ ਹੈਗਾ ਲੇਬਰ ਦਾ, ਫਿਰ ਅਗਲਾ ਘਪਲਾ ਕਰਦਾ ਹੈਗਾ।
ਬੱਚਤ ਦਾ ਮਾਰਾ। ਹੂੰ।
ਅਤੇ ਆਪਾਂ ਨੂੰ ਜਿੰਨਾ ਕੁ ਆਪਣੇ ਹੈ, ਆਪਾਂ ਨੂੰ ਇਹਦੇ ਵਿੱਚ ਬਹੁਤ ਵਧੀਆ ਸੰਤੁਸ਼ਟੀ ਹੈਗੀ, ਬਹੁਤ ਖੁਸ਼ੀ ਹੁੰਦੀ ਆ ਆਪਦਾ ਕੰਮ ਕਰਨ 'ਚ। ਚਲੋ ਐਂ ਹੈ ਜੀ ਘੰਟਾ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਗਾ, ਕਈ ਵਾਰ ਜਲਦੀ ਹੋ ਜਾਂਦਾ, ਕਈ ਵਾਰ ਲੇਟ ਹੋ ਜਾਂਦਾ ਗਾ, ਪਰ ਆਪਾਂ ਨੂੰ ਐਂ ਤਾਂ ਨਹੀਂ ਹੈਗਾ ਵੀ ਆਪਾਂ ਨੂੰ ਟਾਈਮ ਦੇ ਮੁਤਾਬਕ ਕਰਨੀ ਹੈ ਜੀ। ਆਪਾਂ ਨੂੰ ਕਿਸੇ ਦੇ ਆਪਾਂ ਨੂੰ ਉਹ ਕਰਨਾ, ਕਿਸੇ ਦੇ ਅੰਡਰ ਰਹਿ ਕੇ ਕੰਮ ਕਰਨਾ, ਆਪਾਂ ਖੁਦ ਦਾ ਘੰਟਾ ਲੇਟ ਕਰ ਲਈਏ ਭਾਵੇਂ ਪਹਿਲਾਂ ਕਰ ਲਈਏ, ਆਪਣਾ ਹੀ ਕੰਮ ਹੈ। ਅਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ। ਠੀਕ ਹੈ ਜੀ, ਧੰਨਵਾਦ।